Thank you.
ਮੈਂ ਆਪਣੇ ਸਰਕਾਰੀ ਅਧਿਕਾਰੀਆਂ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਪਿੰਡ ਦੇ ਕੋਈ ਚਾਰ, ਪੰਜ, ਸੱਤ, ਦਸ ਮੈਂਬਰ ਆ, ਉਹ ਆਣ ਕੇ ਇੱਕ ਬੰਦੇ ਦੀਆਂ ਫਾਈਲਾਂ ਜਿਹੜੀਆਂ ਫੜ ਕੇ ਖਲੋ ਜੇ, ਇੱਕ ਬੰਦਾ ਜਿਹੜਾ ਜਮ੍ਹਾਂ ਕਰਾ ਦੇ। ਉੱਥੇ ਸਾਰਿਆਂ ਦੇ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਹੈਗੀ। ਮੈਂ ਇਹੋ ਬੇਨਤੀ ਕਰਦਾ ਸਾਰੇ ਮੁਲਾਜ਼ਮਾਂ ਨੂੰ ਹੱਥ ਜੋੜ ਕੇ ਕਿ ਆਪਾਂ ਅੰਦਰਾਂ 'ਚ ਨਾ ਬਹਿ ਰਹੀਏ, ਇਹ ਬਾਹਰ ਵੀ ਖਲੋਤੇ ਆ। ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਡਿੱਗਣ ਡਈਆਂ ਨੇ, ਚੰਗੀ ਗੱਲ ਨਹੀਂ ਹੈਗੀ ਇਹਨਾਂ ਵਾਸਤੇ।
ਖੱਜਲ ਖੁਆਰੀ ਹੋਣ ਡਈ ਆ।
ਹਾਂਜੀ, ਖੱਜਲ ਖੁਆਰੀ ਜਿਹੜੇ ਬੰਦੇ ਕੁਝ ਚੰਦ ਨੇ ਉਹ ਅੰਦਰ ਬੈਠੇ ਨੇ, ਕੰਮ ਕਰਾਈ ਜਾਂਦੇ ਆ, ਗਲਤ ਗੱਲ ਆ।
ਖੱਜਲ ਖੁਆਰੀ। ਅੱਛਾ,
ਇਸ ਗੱਲ ਨੂੰ ਆਪਾਂ ਅਪੀਲ ਨਹੀਂ ਕਰਦੇ ਹੈਗੇ।
ਕਿਹੜੇ ਬੰਦੇ ਅੰਦਰ ਕੰਮ ਕਰੀ ਜਾਂਦੇ?
ਅੰਦਰ ਜਿਹੜੇ ਕੁਝ ਬੰਦੇ ਬੈਠੇ ਆ ਅਧਿਕਾਰੀ ਜਿਹੜੇ, ਉਹ ਕਰਦੇ ਆ ਕਿ ਰਲੀ ਮਰਜ਼ੀ ਨਾਲ ਕੰਮ ਕਰ ਰਹੇ ਆ।
ਹੂੰ ਹੂੰ ਅੱਛਾ,
ਇਹ ਕੰਮ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਹੀਂ ਜਾ ਰਿਹਾ ਜੀ, ਅ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਅਸੀਂ ਸਵੇਰ ਦੇ ਬੈਠੇ ਹੋਏ ਹਾਂ, ਹਰ ਕਿਸੇ ਨੂੰ ਐਨ ਓ ਸੀ ਚੁੱਲ੍ਹਾ ਟੈਕਸ ਦੀ ਰਸੀਦ ਮਿਲਦੀ ਪਈ ਆ। ਹਾਂ, ਕੋਈ ਨਹੀਂ ਹੈ ਕਿ ਜਿਹਨੂੰ ਨਾ ਮਿਲਦੀ ਹੋਵੇ। ਮੇਰਾ ਸਟਾਫ ਵੀ ਪੂਰਾ ਹਾਜ਼ਰ ਆ, ਪੰਚਾਇਤ ਸਕੱਤਰ ਵੀ ਹਾਜ਼ਰ ਆ ਜੀ, ਤੇ ਮੈਂ ਵੀ ਸਵੇਰ ਤੋਂ ਬੈਠੀ ਹਾਂ ਆਪਣੀ ਸੀਟ ਤੇ। ਜਿਹੜਾ ਵੀ ਕੋਈ ਆ ਰਿਹਾ ਤੇ ਉਹਨੂੰ ਐਨ ਓ ਸੀ ਤੇ ਚੁੱਲ੍ਹਾ ਟੈਕਸ ਦੀ ਰਸੀਦ ਦੇ ਰਿਹਾ, ਦਿੱਤੀ ਜਾ ਰਹੀ ਹੈ।
ਪਰ ਉਹ ਕਹਿੰਦੇ ਕਈ ਲੋਕ ਇੱਥੇ ਕਹਿ ਰਹੇ ਕਿ ਸਾਨੂੰ ਨਹੀਂ ਮਿਲ ਰਿਹਾ, ਉਹ ਕੀ ਕਾਰਨ ਹੈ?
ਨਹੀਂ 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 ਨਹੀਂ, ਮੈਨੂੰ ਆ ਕੇ ਦੱਸਣ, ਹਰ ਕਿਸੇ ਨੂੰ ਮਿਲਿਆ, ਮੈਂ ਤਾਂ ਹਰ ਕਿਸੇ ਨੂੰ ਜਾਰੀ ਕੀਤਾ ਜੀ। ਹਾਂਜੀ।
ਇੱਕ ਹੋਰ ਵੀ ਐਲੀਗੇਸ਼ਨ ਹੈ ਕਿ ਬਦੋ ਬਦੀ ਜ਼ਬਰਦਸਤੀ ਸਰਬਸੰਮਤੀਆਂ ਕਰਾਈਆਂ ਜਾ ਰਹੀਆਂ, ਉਹ ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਇਹ ਤੇ ਪਿੰਡ ਲੈਵਲ ਦਾ ਡਿਸੀਜਨ ਆ ਜੀ, ਆਪਸੀ ਉਹਨਾਂ ਦਾ ਭਾਈਚਾਰਕ ਸਾਂਝ ਦੇ ਤੌਰ 'ਤੇ ਉਹਨਾਂ ਨੇ ਡਿਸੀਜਨ ਲੈਣਾ, ਇਹਦੇ ਵਿੱਚ ਕਿਸੇ ਦਾ ਕੋਈ ਨਹੀਂ ਹੈਗਾ ਜ਼ਬਰਦਸਤੀ ਵਾਲੇ।
ਸਰਕਾਰੀ ਦਖਲ ਕੋਈ ਨਹੀਂ ਇਹਦੇ 'ਚ?
ਬਿਲਕੁਲ ਜੀ, ਸਰਕਾਰੀ ਦਖਲ ਕੋਈ ਨਹੀਂ ਆ। ਹਾਂਜੀ।
ਕਿੰਨੀਆਂ ਸਰਬਸੰਮਤੀਆਂ ਹੋਈਆਂ ਤੱਕ?
ਸਰਬਸੰਮਤੀਆਂ ਪੰਦਰਾਂ ਤੋਂ ਵੀਹ ਤੱਕ ਹੋਣ ਦੀ ਸੰਭਾਵਨਾ, ਹਾਲੇ ਚੀਜ਼ ਇੰਨੀ ਕਲੀਅਰ ਨਹੀਂ ਆ। ਹਾਂਜੀ।
ਪ੍ਰਬੰਧ ਨੇ ਸਰ ਚੋਣਾਂ ਨੂੰ ਲੈ ਕੇ?
ਹਾਂਜੀ, ਜਿਵੇਂ ਤੁਸੀਂ ਅੱਜ ਦੇਖ ਰਹੇ ਹੋ ਕਿ ਪੁਲਿਸ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਸੁਰੱਖਿਆ ਦੇ ਪੂਰੇ ਇੰਤਜ਼ਾਮ ਨੇ। ਲੋਕਾਂ ਨੂੰ ਬੜੇ ਲੋਕ ਵੀ ਬੜਾ ਸਾਥ ਦੇ ਰਹੇ ਨੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿੰਨਾ ਇੱਥੇ ਟ੍ਰੈਫਿਕ ਦਾ, ਗੱਡੀਆਂ ਦਾ ਜਮਾਵੜਾ ਹੈ, ਬੜੇ ਤਰੀਕੇ ਦੇ ਨਾਲ ਉਹ ਗੱਡੀਆਂ ਲਵਾਈਆਂ ਗਈਆਂ ਨੇ। ਲੋਕ ਵੀ ਜਿਹੜੇ ਕਤਾਰਾਂ ਦੇ ਵਿੱਚ ਖੜ੍ਹੇ ਨੇ ਤੇ ਜਿਨ ਕੋਈ ਇੱਦਾਂ ਦਾ ਅਨਰੂਲੀ ਬਿਹੇਵੀਅਰ ਕਿਸੇ ਵੱਲੋਂ ਅਜੇ ਤੱਕ ਨੋਟਿਸ ਨਹੀਂ ਆਇਆ ਤੇ ਪੁਲਿਸ ਵੱਲੋਂ ਸਖਤ ਜਿਹੜੇ ਹਦਾਇਤਾਂ ਵੀ ਕੀਤੀਆਂ ਗਈਆਂ ਨੇ ਕਿ ਜਿੱਥੇ ਵੀ ਕੋਈ ਇੱਦਾਂ ਦਾ ਕੋਈ ਟਰਬਲ ਮੇਕਰ ਜਾਂ ਇਸ ਤਰੀਕੇ ਦੀ ਕੋਈ ਕਾਨੂੰਨ ਦੀ ਜਿਹੜੀ ਉਲੰਘਣਾ ਕੀਤੀ ਜਾਏਗੀ, ਉੱਥੇ ਅਸੀਂ ਸਖਤ ਕਾਰਵਾਈ ਕਰਾਂਗੇ ਜੀ।
ਕੁਝ ਪਿੰਡਾਂ ਦੀ ਆਇਡੈਂਟੀਫਾਈ ਵੀ ਕੀਤਾ ਜਿਨ੍ਹਾਂ ਦੇ ਵਿੱਚ ਵੀ ਵਾਇਲੈਂਸ ਹੋ ਸਕਦੀ ਹੈ, ਜਿਸ ਤਰ੍ਹਾਂ ਵੀ ਹਾਂ, ਹੈ ਕੋਈ ਇਹੋ ਜਿਹੇ ਪਿੰਡਾਂ ਦੇ?
ਜੀ ਬਿਲਕੁਲ ਜੀ, ਪੁਲਿਸ ਵੱਲੋਂ ਇੱਦਾਂ ਦੀ ਪਹਿਲਾਂ ਹੀ ਪਿੰਡਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ। ਕੋਈ ਇਸ਼ੂਜ਼ ਜਿੱਥੇ ਪਿੰਡ ਦੇ ਵਿੱਚ ਕੋਈ ਮੇਜਰ ਇਸ਼ੂ ਹੁੰਦੇ ਆ, ਕੋਈ ਲੈਂਡ ਡਿਸਪਿਊਟ ਹੁੰਦਾ ਹੈ, ਕੋਈ ਧੜੇਬੰਦੀ ਹੁੰਦੀ ਹੈ, ਉਹ ਆਈਡੈਂਟੀਫਾਈ ਕੀਤੇ ਗਏ ਨੇ ਤੇ ਉਹ ਟਰਬਲ ਮੇਕਰ ਤੇ ਉਹ ਜਿਹੜੇ ਇੱਦਾਂ ਦੇ ਪਰਸਨਸ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ ਤੇ ਕਾਰਵਾਈ ਵੀ ਕੀਤੀ ਗਈ ਹੈ।
ਕਿੰਨੇ ਪਿੰਡ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਤੁਸੀਂ ਆਇਡੈਂਟੀਫਾਈ ਕੀਤਾ?
ਦੇਖੋ, ਇਸ ਤਰੀਕੇ ਦੇ ਜਿਹੜੇ ਇੱਕ ਸੌ ਸੋਲਾਂ ਦੇ ਕਰੀਬ ਪਿੰਡ ਜਿਹੜੇ ਅਸੀਂ ਨਿਸ਼ਾਨਦੇਹੀ ਕੀਤੀ ਹੈ ਤੇ ਉਸ ਤੋਂ ਇਲਾਵਾ ਵੀ ਕਿਉਂਕਿ ਇਹ ਇਲੈਕਸ਼ਨਸ ਦੇ ਦੌਰਾਨ ਜਿਹੜਾ ਹੈ ਕਈ ਵਾਰ ਬੰਦੇ ਹਾਈਪਰ ਹੋ ਜਾਂਦੇ, ਲੜਾਈ ਝਗੜਾ ਜਿਹੜਾ ਹੈ ਉਹ ਆਮ ਹੋ ਜਾਂਦਾ, ਪਰ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਸ ਤਰੀਕੇ ਦੀ ਜਿਹੜੀ ਵਾਰਦਾਤਾਂ ਨੇ, ਇਸ ਤਰੀਕੇ ਦੀ ਜਿਹੜੀ ਘਟਨਾਵਾਂ ਨੇ, ਉਹਨਾਂ ਤੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਘੱਟ ਤੋਂ ਘੱਟ ਜਿਹੜਾ ਕਰਕੇ ਇਸ ਜਿਹੜੀ ਪੂਰੀ ਦੀ ਪੂਰੀ ਪ੍ਰੋਸੈਸ ਨੂੰ ਹੈ ਸ਼ਾਂਤਮਈ ਤਰੀਕੇ ਦੇ ਨਾਲ ਨੇਪਰੇ ਚਾੜ੍ਹਿਆ ਜਾਵੇ।
ਸਾਰਿਆਂ ਲੋਕਾਂ ਕੋਲ ਅਸਲਾ ਜਮ੍ਹਾਂ ਕਰਾ ਲਿਆ ਗਿਆ ਜਿਨ੍ਹਾਂ ਕੋਲ ਅਸਲਾ ਸੀ?
ਬਿਲਕੁਲ ਜੀ, ਇਹ ਜਿਹੜੀ ਪ੍ਰੋਸੈਸ ਚੱਲ ਰਹੀ ਹੈ, ਸਾਡਾ ਪਚੱਤਰ ਦੇ ਪਰਸੈਂਟ ਜਿਹੜਾ ਕਰੀਬਨ ਜਿਹੜਾ ਅਸਲਾ, ਜਿਹੜਾ ਲਾਇਸੈਂਸ ਜਿਹੜਾ ਲਾਇਸੈਂਸਡ ਅਸਲਾ ਹੈ, ਉਹ ਜਮ੍ਹਾਂ ਹੋ ਗਿਆ ਜੀ।
ਹਾਈ ਸੈਂਸਿਟਿਵ ਪਿੰਡਾਂ ਦੇ ਕੋਈ ਦੋ ਚਾਰ ਨਾਂ ਕੋਈ ਚਾਹੁੰਦੇ ਹੋ?
ਜੀ ਬਿਲਕੁਲ ਜੀ, ਕਈ ਪਿੰਡ ਹੈਗੇ ਆ, ਇੱਦਾਂ ਨਾਂ ਲੈਣ ਦਾ ਕੋਈ ਉਹ ਨਹੀਂ ਹੈ, ਸਾਰੇ ਪਿੰਡ ਠੀਕ ਨੇ ਜੀ। ਜਿੱਥੇ ਪ੍ਰੋਬਲਮ ਹੋਈ ਹੈ ਉੱਥੇ ਅਸੀਂ ਪਿੰਡਾਂ ਦੇ ਵਿੱਚ ਮੀਟਿੰਗਸ ਵੀ ਕੀਤੀਆਂ ਨੇ ਤੇ ਉਹਨਾਂ ਵੱਲੋਂ ਵੀ ਸ਼ੋਰ ਕੀਤਾ ਗਿਆ ਕੋਈ ਇੱਦਾਂ ਦੀ ਜਿਹੜੀ ਧੜੇਬੰਦੀ ਦੇ ਤੌਰ ਤੇ ਕੋਈ ਇੱਦਾਂ ਦੀ ਜਿਹੜੀ ਲੜਾਈ ਝਗੜਾ ਹੈ ਉਹ ਨਹੀਂ ਕੀਤਾ ਜਾਏਗਾ।